ਬਾਈ ਜੀ, ਗਿੱਦੜਬਾਹਾ ਦੇ ਵਿੱਚ ਨਾ ਬਾਈ ਇਲੈਕਸ਼ਨ ਹੋਣ ਜਾ ਰਿਹਾ ਜਲਦ, ਕਿਉਂਕਿ ਰਾਜਾ ਵੜਿੰਗ ਚੱਲੇ ਲੁਧਿਆਣੇ।
ਜੀ। ਸਪੋਰਟ ਕਰਨ ਲਈ ਜਾਣਗੇ ਉੱਤੇ, ਤਾਂ ਉਹਨੂੰ ਉਹ ਚਾਹਣਗੇ ਕਿ ਐਮਪੀ ਬਣ ਜੇ। ਅਸੈਂਬਲੀ ਇੱਕ ਵਿਧਾਨ ਸਭਾ ਅਸੈਂਬਲੀ ਦਾ ਬਾਈ ਇਲੈਕਸ਼ਨ ਹੋ ਜਾਣਾ, ਮੁੜ ਕੇ ਡਿੰਪੀ ਢਿੱਲੋਂ ਦਾ ਸੀਟ ਆ ਜਾਣੀ ਹੈ ਤੇ ਇਹ ਅਕਾਲੀ ਦਲ ਵਾਸਤੇ ਗਹਿਰਾ ਮੌਕਾ ਬਣ।
ਕਿ ਅਕਾਲੀ ਦਲ ਦਾ ਇਹ ਗੜ੍ਹ ਸੀ ਗਿੱਦੜਬਾਹਾ ਸੀਟ, ਗੜ੍ਹ ਦੇ ਵਿੱਚੋਂ ਜਿੱਤਿਆ ਸੀ ਐਮਐਲਏ ਰਾਜਾ ਵੜਿੰਗ, ਤੇ ਹੁਣ ਇੱਥੋਂ ਛੱਡ ਕੇ ਜਾ ਰਿਹਾ।
ਹਾਂ
ਉਹਨਾਂ ਵਰਕਰਾਂ ਦਾ ਜਾਂ ਲੋਕਾਂ ਦਾ ਜਿਨ੍ਹਾਂ ਨੇ ਭਰੋਸਾ ਕੀਤਾ ਸੀ, ਉਹਨਾਂ ਦਾ ਕੀ ਬਣੂਗਾ? ਵੜਿੰਗ ਸਾਹਿਬ ਦੀ ਆਪਾਂ ਗੱਲ ਕਰ ਲਈਏ, ਸਿਆਸੀ ਪਿੱਚ ਉਹਨੇ ਤਿਆਰ ਕੀਤੀ ਬਠਿੰਡੇ ਦੇ ਵਿੱਚ, ਪਿਛਲੀ ਵਾਰੀ ਇਲੈਕਸ਼ਨ ਲੜਿਆ, ਚਰਚਾਵਾਂ ਚੱਲ ਰਹੀਆਂ ਸੀ ਕਿ ਫਿਰੋਜ਼ਪੁਰ ਤੋਂ ਲੜੂਗਾ, ਤੇ ਪਹੁੰਚ ਗਿਆ ਲੁਧਿਆਣੇ।
ਜੀ ਜੀ ਜੀ। ਤੁਸੀਂ ਆਉਣ ਵਾਲੇ ਟਾਈਮ ਦੇਖੀ ਚੱਲੋ, ਜੇ ਆਹੀ ਹਾਲ ਰਹਿ ਗਿਆ ਤਾਂ ਮੈਨੂੰ ਲੱਗਦਾ ਕਲਾਕਾਰਾਂ ਦੀ ਸਰਕਾਰ ਹੋਣੀ ਹੈ ਤੇ ਆਮ ਆਦਮੀ ਦੀ ਸਰਕਾਰ ਨਹੀਂ ਹੋਣੀ।
ਧਾਰਮਿਕ ਚੀਜ਼ਾਂ ਨੂੰ ਨਾ ਰਾਜਨੀਤਿਕ ਲੋਕ ਅਕਸਰ ਵਰਤ ਲੈਂਦੇ, ਜਿਵੇਂ ਬੀਬੀ ਵੜਿੰਗ ਦਾ ਬਿਆਨ ਆਇਆ ਸੀ ਪੰਜੇ ਨੂੰ ਲੈ ਕੇ, ਬਾਬੇ ਨਾਨਕ ਦੇ ਪੰਜੇ ਨੂੰ ਵੋਟ ਪਾਓ, ਤਾਂ ਅੱਜ ਮਾਫੀ ਵੀ ਮੰਗ ਲਈ ਵੜਿੰਗ ਸਾਹਿਬ ਦੇ ਲਈ।
ਜੀ। ਚਰਚਾ 'ਚ ਹਾਈਲਾਈਟ ਹੋਣ ਦਾ ਉਹਨਾਂ ਦਾ ਤਰੀਕਾ, ਇਹਨਾਂ ਨੇ ਪ੍ਰੋਟੋਕੋਲ ਲੱਭਿਆ, ਹਾਈਲਾਈਟ ਹੋਣ ਦੇ ਇੱਕ ਸਿਸਟਮ ਲੱਭੇ ਇਹਨਾਂ ਨੇ ਵੀ ਅਸੀਂ ਕੋਈ ਭੜਕਾਊ ਬਿਆਨ ਦੇਵਾਂਗੇ। ਧਾਰਮਿਕ ਰਾਜਨੀਤੀ 'ਚ ਕੀਤਾ ਕੀ ਹੈ ਲੋਕਾਂ ਨੇ? ਰਾਜਨੀਤਿਕ ਲੋਕਾਂ ਨੇ ਕੀਤਾ ਕੀ ਹੈ? ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਆਪਸ ਦੇ ਵਿੱਚ ਭਾਈਚਾਰੇ ਦੇ ਵਿੱਚ ਠੇਸ ਪਹੁੰਚਾਈ ਹੈ। ਉਸ ਤੋਂ ਬਾਅਦ ਕੀ ਹੋਇਆ? ਅਸੀਂ ਮਾਫੀ ਮੰਗਦੇ ਹਾਂ ਜੀ।
ਹੱਥ ਬੰਨ੍ਹ ਕੇ ਮਾਫੀ ਮੰਗਣਾ ਚਾਹੁੰਦੀ ਹਾਂ।
ਅਕਾਲੀ ਦਲ ਕਹਿ ਰਿਹਾ ਵੀ ਸਾਡੇ ਤਾਂ ਸੈਂਟਰ ਨਾਲ ਪੰਗਾ ਪੈ ਗਿਆ।
ਹੂੰ
ਅਕਾਲੀ ਦਲ ਕਹਿ ਰਿਹਾ ਸਾਡੇ ਸੈਂਟਰ ਨਾਲ ਪੰਗਾ ਪੈ ਗਿਆ। ਕਿੱਥੇ ਪੰਗਾ ਪੈ ਗਿਆ
ਬਾਈ ਜੀ, ਗਿੱਦੜਬਾਹਾ ਦੇ ਵਿੱਚ ਨਾ ਬਾਈ ਇਲੈਕਸ਼ਨ ਹੋਣ ਜਾ ਰਿਹਾ ਜਲਦ, ਕਿਉਂਕਿ ਰਾਜਾ ਵੜਿੰਗ ਚੱਲੇ ਲੁਧਿਆਣੇ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਜੀ? ਬਾਈ ਜੀ, ਗਿੱਦੜਬਾਹਾ ਦੇ ਵਿੱਚ ਜਿਹੜੇ ਬਾਈ ਇਲੈਕਸ਼ਨ ਹੋਣੇ ਆ, ਉਹ ਇਲੈਕਸ਼ਨਾਂ ਦਾ ਨਤੀਜਾ ਜਿਹੜੇ ਵਿਰੋਧੀ ਧਿਰ ਸੀ ਉਹਨਾਂ ਨੂੰ ਮੌਕਾ ਲੱਭ ਜਾਣਾ। ਪਹਿਲਾਂ ਰਾਜਾ ਵੜਿੰਗ ਦੀ ਜਿਹੜੀ ਥਿਊਰੀ ਬਣੀ ਹੋਈ ਸੀ, ਜਿਹੜਾ ਪ੍ਰੋਟੋਕੋਲ ਬਣਿਆ ਹੋਇਆ ਸੀ, ਜਿਹੜੀ ਉਹਦੀ ਇੱਕ ਰੋਂਤ ਬਣੀ ਹੋਈ ਸੀ ਸ਼ਹਿਰ ਦੇ ਵਿੱਚ ਜਾਂ ਗਿੱਦੜਬਾਹਾ ਹਲਕੇ ਦੇ ਵਿੱਚ, ਉਹ ਡਿੰਪੀ ਢਿੱਲੋਂ ਹੋਰਾਂ ਨੂੰ ਤਾਂ ਉਹ ਸਪੋਰਟ ਕਰਨ ਲਈ ਜਾਣਗੇ ਉੱਤੇ, ਤਾਂ ਉਹਨੂੰ ਉਹ ਚਾਹਣਗੇ ਕਿ ਐਮਪੀ ਬਣ ਜੇ। ਅਸੈਂਬਲੀ ਇੱਕ ਵਿਧਾਨ ਸਭਾ ਅਸੈਂਬਲੀ ਦਾ ਬਾਈ ਇਲੈਕਸ਼ਨ ਹੋ ਜਾਣਾ, ਮੁੜ ਕੇ ਡਿੰਪੀ ਢਿੱਲੋਂ ਦਾ ਸੀਟ ਆ ਜਾਣੀ ਹੈ ਤੇ ਇਹ ਅਕਾਲੀ ਦਲ ਵਾਸਤੇ ਗਹਿਰਾ ਮੌਕਾ ਹੋ ਜਾਣਾ।
ਕਿਉਂਕਿ ਅਕਾਲੀ ਦਲ ਦਾ ਇਹ ਗੜ੍ਹ ਸੀ ਗਿੱਦੜਬਾਹਾ ਸੀਟ, ਗੜ੍ਹ ਦੇ ਵਿੱਚੋਂ ਜਿੱਤਿਆ ਸੀ ਐਮਐਲਏ ਰਾਜਾ ਵੜਿੰਗ, ਤੇ ਹੁਣ ਇੱਥੋਂ ਛੱਡ ਕੇ ਜਾ ਰਿਹਾ।
ਹਾਂ,
ਉਹਨਾਂ ਵਰਕਰਾਂ ਦਾ ਜਾਂ ਲੋਕਾਂ ਦਾ ਜਿਨ੍ਹਾਂ ਨੇ ਭਰੋਸਾ ਕੀਤਾ ਸੀ, ਉਹਨਾਂ ਦਾ ਕੀ ਬਣੂਗਾ?
ਦੇਖੋ, ਪ੍ਰੋਟੋਕੋਲ ਦੇ ਵਿੱਚ ਦੋ ਚੀਜ਼ਾਂ ਹੋ ਗਈਆਂ। ਕਾਂਗਰਸ ਕੋਲੇ ਜਾਂ ਤਾਂ ਲੁਧਿਆਣਾ ਦੇ ਵਿੱਚ ਕੋਈ ਉਮੀਦਵਾਰ ਹੈ ਜਾਂ ਮਜ਼ਬੂਤ ਨਹੀਂ ਸਮਝਿਆ ਕਿ ਉਹਨਾਂ ਨੇ ਕਾਂਗਰਸ ਦਾ ਪ੍ਰਧਾਨ ਹੀ ਖੜਾ ਕਰਤਾ, ਜਾਂ ਕਾਂਗਰਸ ਕੋਲੇ ਕੋਈ ਉੱਥੋਂ ਦਾ ਕੋਈ ਐਸਾ ਵਰਕਰ ਨਹੀਂ ਸੀ ਜਿਹੜਾ ਕੋਈ ਉਸ ਚੀਜ਼ ਨੂੰ ਸਮਝ ਸਕੇ, ਉਮੀਦਵਾਰੀ ਦੇ ਜਿਹੜਾ ਦਾਅਵੇਦਾਰੀ ਕਰ ਸਕੇ।
ਹੂੰ
ਹੁਣ ਮੁੱਦੇ ਦੋ ਹੋ ਗਏ, ਤਾਂ ਇਸ ਤੋਂ ਬਾਅਦ ਜਿਹੜਾ ਅਕਾਲੀ ਦਲ ਕੋਲੇ ਤਾਂ ਸੁਨਹਿਰਾ ਮੌਕਾ ਹੈ। ਭਾਜਪਾ ਬੀਜੇਪੀ ਦਾ ਇੱਧਰ ਕੋਈ ਹੈ ਹੀ ਨਹੀਂ, ਬੀਜੇਪੀ ਨੂੰ ਸੰਭਾਲਦਾ ਕੌਣ ਹੈ? ਕੋਈ ਨਹੀਂ। ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਤਾਂ ਪਹਿਲੇ ਛਤਰੀ ਤੋਂ ਲਿਆ ਕੇ ਉਮੀਦਵਾਰ ਦੇਈ ਜਾਂਦੀ ਹੈ। ਕਿੱਥੋਂ ਇਹ ਪੂਰਾ ਲੈ ਜਾਣਗੇ ਜਨਤਾ ਨਾਲ? ਜਿਹੜੇ ਜਿਹੜੇ ਲੋਕਾਂ ਦੇ ਵਿੱਚ ਕਦੇ ਵਿਚਰੇ ਹੀ ਨਹੀਂ, ਉਹ ਲੋਕਾਂ ਨੂੰ ਲਿਆ ਕੇ ਟਿਕਟਾਂ ਦਿੱਤੀਆਂ ਇਹਨਾਂ ਨੇ। ਇਹਨਾਂ ਕੋਲੇ ਆਪਦੇ ਐਮਐਲਏ ਟਿਕਟਾਂ ਦਿੱਤੀਆਂ, ਕਿੱਥੇ ਆਮ ਲੋਕ ਦਿੰਦੇ ਆ?
ਆਪਾਂ ਅੱਜ ਦੇਖਿਆ ਹੀ ਹੈ ਗਿੱਦੜਬਾਹਾ ਦੇ ਵਿੱਚ ਤਾਂ ਆਮ ਲੋਕਾਂ ਦੀ ਘਾਟ, ਆਮ ਲੋਕ ਦਿਖਦੇ ਹੁੰਦੇ ਆ, ਇਹ ਆਮ ਲੋਕ ਨਹੀਂ ਹੈਗੇ, ਇਹ ਬਾਹਰਲੀਆਂ ਪਾਰਟੀਆਂ ਤੋਂ ਪੱਟੇ ਹੋਏ ਲੋਕ ਨੇ ਜਿਹੜੇ ਟਿਕਟਾਂ ਦੇ ਚੱਕਰ ਦੇ ਵਿੱਚ ਦੂਜੀਆਂ ਪਾਰਟੀਆਂ 'ਚ।
ਇੱਕ ਆਪਾਂ ਵੜਿੰਗ ਸਾਹਿਬ ਦੀ ਆਪਾਂ ਗੱਲ ਕਰ ਲਈਏ, ਸਿਆਸੀ ਪਿੱਚ ਉਹਨੇ ਤਿਆਰ ਕੀਤੀ ਬਠਿੰਡੇ ਦੇ ਵਿੱਚ, ਪਿਛਲੀ ਵਾਰੀ ਇਲੈਕਸ਼ਨ ਲੜਿਆ, ਚਰਚਾਵਾਂ ਚੱਲ ਰਹੀਆਂ ਸੀ ਕਿ ਫਿਰੋਜ਼ਪੁਰ ਤੋਂ ਲੜੂਗਾ ਤੇ ਪਹੁੰਚ ਗਿਆ ਲੁਧਿਆਣੇ।
ਜੀ ਜੀ ਜੀ। ਤਾਂ ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਸੀ। ਮੈਂ ਆਪਾਂ ਕਿਸੇ ਸਿਆਸੀ ਪਾਰਟੀ ਤੇ ਨਹੀਂ ਹੈ, ਆਪਾਂ ਦੋਨੇ ਇੱਕ ਪੱਤਰਕਾਰੀ ਲਾਈਨ ਦੇ ਵਿੱਚ ਹੈ, ਪੱਤਰਕਾਰੀ ਹਾਂ, ਤਾਂ ਅਸੀਂ ਕੋਈ ਸਿਆਸੀ ਪਾਰਟੀ ਦੇ ਆਪਾਂ ਨਹੀਂ ਆ। ਆਪਾਂ ਚਰਚਾ ਕਰਦੇ ਹਾਂ ਲੋਕਾਂ ਦੇ ਮੁੱਦਿਆਂ ਤੇ, ਲੋਕਾਂ ਨੂੰ ਦਿੱਕਤਾਂ ਕਿੱਥੇ, ਲੋਕਾਂ ਦੀ ਉਮੀਦਾਂ ਤੇ ਖਰਾ ਨਹੀਂ ਲਹਿੰਦੇ। ਇਹ ਆਪਦੀਆਂ ਗੱਲਾਂ ਦੇ ਵਿੱਚ ਰਾਜਨੀਤਿਕ ਲੋਕ ਆ ਜਿਹੜੇ, ਉਹ ਲੋਕਾਂ ਨੂੰ ਫੁਸਲਾ ਕੇ ਫੁਸਲਾ ਕੇ ਵੋਟਾਂ ਲੈ ਜਾਂਦੇ ਨੇ। ਇਹ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਲੋਕ ਵੋਟਾਂ ਪਾ ਦਿੰਦੇ ਨੇ। ਇਸ ਤੋਂ ਬਾਅਦ ਵਿਕਾਸ ਵਾਸਤੇ ਸਿਰਫ ਹੱਥ ਜੋੜਨ ਆਉਂਦੇ ਨੇ, ਅਸੀਂ ਕਰਾਂਗੇ। ਕੱਲ ਇਹੀ ਇਹੀ ਕੰਮ ਕੱਲ ਮਲੋਟ ਦੇ ਵਿੱਚ ਹੋਇਆ, ਇਹੀ ਕੰਮ ਕੱਲ ਪਿੰਕ ਜਿਹੜੀ ਸਿਟੀ ਹੈ ਉੱਥੇ ਹੋਇਆ।
ਦੂਜੇ ਪਾਸੇ ਹੂੰ
ਤਾਂ ਇਹ ਇਹ ਸਾਡਾ ਰੂਟੀਨ ਦਾ ਕੰਮ ਹੋ ਗਿਆ ਬਾਈ ਜੀ, ਆਪਣਾ ਰੂਟੀਨ ਦਾ ਕੰਮ ਹੋ ਗਿਆ ਕਿ ਆਪਾਂ ਇਹ ਲੋਕਾਂ ਤੇ ਦੇਖਣਾ ਹੀ ਦੇਖਣਾ ਹੈ ਕਿ ਕੀ ਲੋਕ ਕਰ ਰਹੇ ਨੇ। ਕੱਲ ਉੱਥੇ ਨੂੰ ਜਗਦੀਪ ਸਿੰਘ ਕਾਕਾ ਬਰਾੜ ਪਹੁੰਚੇ ਤਾਂ ਉੱਥੇ ਵੀ ਆਹੀ ਹੋਇਆ। ਤਾਂ ਕਹਿੰਦੇ ਕੋਈ ਨਾ ਕਰਾਂਗੇ ਕਰਾਂਗੇ। ਦੋ ਸਾਲ ਦਾ ਪ੍ਰੋਟੋਕੋਲ ਦੇ ਵਿੱਚ ਸਰਕਾਰ ਦਾ ਇੱਕ ਦਿਨ ਜੇ ਪੈਨਸਲ ਆਈ ਬਹੁਤ ਹੁੰਦੀ ਹੈ, ਪਰ ਇਹਨਾਂ ਕੋਲ ਤਾਂ ਦੋ ਸਾਲ ਹੋ ਗਏ, ਕਹਿੰਦੇ ਇਹਨਾਂ ਦਾ ਲੱਖ ਰੁਪਈਏ ਦਾ ਕਰੋੜਾਂ ਦਾ ਬਜਟ ਆ ਗਿਆ, ਕਿੱਥੇ ਤੁਹਾਡਾ ਕੰਮ, ਕਿੱਥੇ ਤੁਹਾਡੇ ਟੈਂਡਰ? ਪਰ ਉਹੀ ਤਾਂ ਗੱਲ ਹੈ, ਕੀ ਹੋਇਆ ਇਹਨਾਂ ਕੋਲੇ? ਕੁਛ ਵੀ ਨਹੀਂ।
ਬੀਬੀ ਵੜਿੰਗ ਜਿਹੜੀ ਪਿਛਲੇ ਸਮੇਂ ਤੋਂ ਜਿਹੜਾ ਬਠਿੰਡੇ ਦੇ ਵਿੱਚ ਆਪਣੇ ਪੈਰ ਪਸਾਰ ਰਹੀ ਹੈ ਰਾਜਨੀਤੀ ਤੋਂ, ਕਹਿੰਦੇ ਸੈਟਿੰਗ ਹੋ ਗਈ ਕਹਿੰਦੇ ਰਾਜੇ ਵੜਿੰਗ ਦੀ ਅਕਾਲੀਆਂ ਦੇ ਨਾਲ।
ਜੀ। ਅੱਛਾ,
ਤਾਂ ਰਾਜਾ ਵੜਿੰਗ ਕਹਿੰਦਾ ਵੀ ਆਪਣੀ ਸੈਟਿੰਗ ਫਿਰੋਜ਼ਪੁਰ ਦੀ ਟਿਕਟ ਐਲਾਨ ਹੋਊਗੀ ਉਦੋਂ ਪਤਾ ਲੱਗੂਗਾ, ਉਹ ਹਜੇ ਤੱਕ ਐਲਾਨ ਨਹੀਂ ਹੋਈਗੀ।
ਹੈ ਹੈ
ਸ਼ੇਰ ਸਿੰਘ ਘੁਬਾਇਆ ਨੇ ਵੀ ਸਟੇਟਸ ਪਾਇਆ ਅੱਜ, ਕਹਿੰਦਾ ਉਹ ਮੇਰੀ ਹੈ ਟਿਕਟ। ਕੀ ਲੱਗਦਾ ਬੀਬੀ ਵੜਿੰਗ ਜਾ ਸਕਦੇ ਉੱਥੇ?
ਦੇਖੋ, ਪਰਿਵਾਰ ਦੇ ਵਿੱਚ ਕਦੇ ਦੋ ਟਿਕਟਾਂ ਨਹੀਂ ਮਿਲਦੀਆਂ ਹੁੰਦੀਆਂ, ਉਹ ਆਪਦੇ ਘਰ ਵਾਲੇ ਦੀ ਸਪੋਰਟ ਕਰਨ ਲਈ ਜਾਣਗੇ। ਕੋਈ ਵੀ ਘਰ ਵਾਲੀ ਆਪਦੇ ਘਰ ਵਾਲੇ ਦੇ ਦੀ ਸਪੋਰਟ 'ਚ ਜਾਊਗੀ, ਦੂਜੀ ਜਗ੍ਹਾ ਤੇ ਟਿਕਟ ਨਹੀਂ ਮਿਲਦੀ। ਇਹ ਬਾਦਲ ਪਰਿਵਾਰ ਨਹੀਂ ਹੈ ਜਿਹੜਾ ਅਲੱਗ-ਅਲੱਗ ਟਿਕਟਾਂ ਤੇ ਪੂਰਾ ਲੈ ਜਾਊਗਾ, ਉਹ ਉਹਨਾਂ ਮਗਰ ਵਰਕਰ ਹੈ। ਕਾਂਗਰਸ ਦੇ ਕਿੰਨੇ ਕੁ ਵਰਕਰ ਹੈ? ਕਾਂਗਰਸ ਦਾ ਵਰਕਰ ਕਿੱਥੇ ਹੈ? ਉਹ ਗੁੱਟਬਾਜੀ 'ਚ ਵੰਡਿਆ ਹੋਇਆ
ਤੇ ਬਠਿੰਡੇ ਦੀ ਆਪਾਂ ਗੱਲ ਕਰ ਲਈਏ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੱਧੂ ਨੇ ਵੀ ਕਿਹਾ ਮੈਂ ਆਜ਼ਾਦ ਲੜੂੰਗਾ, ਤਾਂ ਉਹਨਾਂ ਦੇ ਘਰ ਰਾਤ ਬਾਜਵਾ ਜੀ ਪਹੁੰਚ ਗਏ, ਕਹਿੰਦੇ ਕਹਿੰਦੇ ਅਸੀਂ ਤੁਹਾਡੀ ਸਪੋਰਟ ਤੇ।
ਜੀ। ਤਾਂ ਕਿੱਥੇ ਜੀਤ ਮਹਿੰਦਰ ਕਿੱਧਰ ਗਏ? ਕਾਂਗਰਸ ਤੋਂ ਉਹਨਾਂ ਨੇ ਦਿੱਤੀ ਹੈ ਟਿਕਟ, ਜੀਤ ਮਹਿੰਦਰ ਕਿੱਧਰ ਗਏ?
ਇਹ ਜੀਤ ਮਹਿੰਦਰ ਪਿੱਛੇ ਚਰਚਾਵਾਂ ਇਹ ਵੀ ਚੱਲੀਆਂ ਸੀ ਕਿ ਜਿਹੜਾ ਉਮੀਦਵਾਰ ਬਦਲਣ ਦੀ ਵੀ ਗੱਲ ਚੱਲੀ ਸੀਗੀ।
ਜੀਤ ਦੇਖੋ, ਜੇ ਉਮੀਦਵਾਰ ਲਾਨਿਆ ਜਾਂਦਾ ਹੁੰਦਾ, ਲਾਣ ਤੋਂ ਬਾਅਦ ਉਹਦੇ ਜਗ੍ਹਾ ਜਗ੍ਹਾ ਪੋਸਟਰ ਲੱਗ ਜਾਂਦੇ ਆ, ਜਗ੍ਹਾ ਜਗ੍ਹਾ ਬੈਨਰ ਲੱਗ ਜਾਂਦੇ ਆ, ਤਾਂ ਉਹ ਵਰਕਰ ਮੀਟਿੰਗਾਂ ਕਰਦਾ ਫਿਰਦਾ ਜਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦਾ ਹੁੰਦਾ। ਪਰ ਉਹਦੇ ਬੇਟਾ ਗੁਰਬਾਜ ਸਿੰਘ ਤਾਂ ਇਹ ਗੱਲ ਕਹਿ ਰਿਹਾ ਕਿ ਮੇਰੇ ਪਾਪਾ ਦਾ ਤੀਹ ਸਾਲ ਦਾ ਪਿਛਲਾ ਰਿਕਾਰਡ ਦੇਖ ਲਓ ਤਲਵੰਡੀ ਸਾਬੋ ਤੋਂ। ਉਹਦਾ ਬੇਟਾ ਕਹਿ ਰਿਹਾ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ, ਤਲਵੰਡੀ ਸਾਬੋ ਜਾ ਕੇ ਪੁੱਛ ਲਓ ਮੇਰੇ ਪਿਤਾ ਨੇ ਕਿੰਨੀ ਲੋਕਾਂ ਦੀ ਸੇਵਾ ਕੀਤੀ ਹੈ। ਇੱਧਰ ਜਾ ਕੇ ਜੋ ਕਿ ਮਾਨਸਾ ਏਰੀਏ ਦੇ ਵਿੱਚ ਪੁੱਛੋ ਮੇਰੇ ਪਿਤਾ ਦਾ ਕੀ ਰਿਕਾਰਡ ਹੈ। ਇਹ ਲੋਕਾਂ ਨੂੰ ਸਭ ਪਤਾ ਹੈ ਕੌਣ ਕੀ ਜਨਤਾ ਦੇ ਵਿੱਚ ਵਿਚਰਨ ਵਾਲਾ ਹੈ, ਕੌਣ ਲੋਕਾਂ ਦੀ ਸਮੱਸਿਆ ਸੁਣਨ ਵਾਲਾ, ਕੌਣ ਲੋਕਾਂ ਦਾ ਵਿਕਾਸ ਕਰਨ ਵਾਲਾ, ਇਹ ਲੋਕ ਸਭ ਜਾਣਦੇ ਨੇ, ਇਹ ਕਿਸੇ ਗੱਲ ਦਾ ਪਰਦਾ ਨਹੀਂ ਹੈ।
ਗੱਲ ਆਪਾਂ ਗੱਲ ਫਰੀਦਕੋਟ ਦੀ ਕਰ ਲੈਂਦੇ ਆ, ਕਿਉਂਕਿ ਫਰੀਦਕੋਟ ਨੂੰ ਪਿਛਲੀ ਵਾਰੀ ਮੁਹੰਮਦ ਸਦੀਕ ਇੱਥੋਂ ਜਿੱਤੇ ਤਾਂ ਪਿੰਡਾਂ ਦੇ ਵਿੱਚ ਸ਼ਾਇਦ ਕਿਸੇ ਨੇ ਉਹਨਾਂ ਨੂੰ ਦੇਖਿਆ ਨਹੀਂਗਾ, ਤਾਂ ਹੁਣ ਫੇਰ ਇੱਥੋਂ ਕਲਾਕਾਰ ਹੀ ਉਤਾਰੇ ਗਏ ਆ।
ਜੀ ਜੀ ਜੀ।
ਕਰਮਜੀਤ ਅਨਮੋਲ ਨਾਲ ਜਿਵੇਂ ਅੱਜ ਗਿੱਦੜਬਾਹਾ ਦੇ ਵਿੱਚ ਰੋਡ ਸ਼ੋਅ ਹੋਇਆ, ਵੱਡੇ ਵੱਡੇ ਐਕਟਰ ਜਿਹੜੇ ਦੇਵ ਕਰੋੜ।
ਦੇਖੋ, ਕਲਾਕਾਰਾਂ ਨਾਲ ਕਲਾਕਾਰਾਂ ਨੂੰ ਦੇਖਣ ਵਾਸਤੇ ਤਾਂ ਆਪਣੇ ਵਰਗੇ ਵੀ ਜਾਂਦੇ ਆ।
ਕਲਾਕਾਰਾਂ ਦੇ ਫੈਨ ਆਪਣੇ ਵਰਗੇ ਵੀ ਹੁੰਦੇ ਆ, ਕਲਾਕਾਰਾਂ ਦੇ ਇੱਕ ਚਾਹਣ ਵਾਲੇ ਆਪਾਂ ਵੀ ਹੁੰਦੇ ਆ, ਫਿਲਮ ਆਪਾਂ ਵੀ ਵੇਖਣ ਜਾਂਦੇ ਆ, ਕਿਉਂਕਿ ਆਪਣਾ ਜਦੋਂ ਮਾਈਂਡ ਅਪਸੈਟ ਹੁੰਦਾ ਤਾਂ ਉਦੋਂ ਆਪਾਂ ਨੂੰ ਚਾਹੀਦਾ ਹੁੰਦਾ ਯਾਰ ਆਪਾਂ ਦਿਮਾਗ ਜਿਹੜਾ ਮਾਈਂਡ ਨੂੰ ਅਪਸੈਟ ਹੈ ਤਾਂ ਇਹਨੂੰ ਫਰੈਸ਼ਮੈਂਟ ਦੇ ਵਿੱਚ ਲੈ ਕੇ ਜਾਈਏ। ਤਾਂ ਉਹ ਤਾਂ ਇੱਕ ਇਹ ਪੰਜਾਬ ਦੇ ਨਾਲ ਕਹਿੰਦੇ ਆ ਪਹਿਲਾਂ ਕਲਾਕਾਰ ਭੰਡੀ ਲਿਆ ਕੇ ਰੱਖਤਾ, ਆਉਣ ਵਾਲੇ ਟਾਈਮ ਦੇਖੀ ਚੱਲੋ, ਜੇ ਆਹੀ ਹਾਲ ਰਹਿ ਗਿਆ ਤਾਂ ਮੈਨੂੰ ਲੱਗਦਾ ਕਲਾਕਾਰਾਂ ਦੀ ਸਰਕਾਰ ਹੋਣੀ ਹੈ ਤੇ ਆਮ ਆਦਮੀ ਦੀ ਸਰਕਾਰ ਨਹੀਂ ਹੋਣੀ।
ਹੂੰ ਸਿਆਸੀ ਭਗਵੰਤ ਮਾਨ ਜਿਵੇਂ ਕਹਿੰਦਾ ਕਿ ਤੇਰਾਂ ਬਾਹਾਂ ਮੇਰੀਆਂ ਘੱਲੋ ਪਾਰਲੀਮੈਂਟ ਦੇ ਵਿੱਚ,
ਹਾਂ, ਉਹ ਤੇਰਾ ਜ਼ੀਰੋ ਕਹਿੰਦਾ
ਜ਼ੀਰੋ ਤੇਰਾਂ ਦੂਜੇ ਕਹਿੰਦੇ ਆ।
ਹੈ
ਪਰ ਜੇ ਆਪਾਂ ਇੱਕ ਗੱਲ ਦੇਖਿਆ ਜਾਵੇ, ਕਰਮਜੀਤ ਅਨਮੋਲ ਦਾ ਇੱਕ ਬਿਆਨ ਪਿੱਛੇ ਜੇ ਤੁਸੀਂ ਸ਼ਾਇਦ ਸੁਣਿਆ ਹੋਊਗਾ, ਹਰੀਕੇ ਕਲਾਂ ਤੋਂ ਆਇਆ ਸੀ, ਕਹਿੰਦੇ ਜੇ ਤੇਰਾਂ ਬਾਹਾਂ ਤੁਸੀਂ ਉੱਥੇ ਜਿਤਾ ਕੇ ਘੱਲ ਦੋਗੇ ਨਾ ਤਾਂ ਵਿਰੋਧੀਆਂ ਦੀ ਤਾਕਤ ਨਹੀਂ ਸਾਡੇ ਮੂਹਰੇ ਬੋਲ ਲੈਣ, ਕਿਉਂਕਿ ਇਹਦਾ ਮਤਲਬ ਉਹਦੇ ਬਿਆਨ ਤੋਂ ਤਾਂ ਇਹੀ ਜ਼ਾਹਰ ਹੁੰਦਾ ਨਾ ਵੀ ਸੈਂਟਰ ਦੇ ਵਿੱਚ ਸਾਡੀ ਤਾਂ ਕਦੇ ਸਰਕਾਰ ਹੀ ਨਹੀਂ ਹੋਣੀ, ਉੱਥੇ ਤਾਂ ਮੋਦੀ ਸਰਕਾਰ ਹੀ ਬਣ ਜਾਣੀ ਹੈ।
ਜੀ। ਹੂੰ ਦੇਖੋ, ਇਹਨਾਂ ਦਾ ਪਹਿਲਾਂ ਹੀ ਜਿਹੜਾ ਤਾਲਮੇਲ ਹੁੰਦਾ, ਜਿਹੜੇ ਵਿਰੋਧੀ ਧਿਰ ਹੁੰਦੇ ਆ, ਤੇ ਮੋਦੀ ਸਾਹਿਬ ਨੂੰ ਕੀ ਸਮਝਦੇ? ਮੋਦੀ ਸਾਹਿਬ ਦਾ ਜਿਹੜਾ ਮਾਈਂਡ ਹੈ, ਰਾਮ ਮੰਦਿਰ ਦੇ ਨਾਂ ਤੇ ਵੋਟ ਮੰਗੀ ਜਾ ਰਹੀ ਹੈ। ਇੱਕ ਪਾਸੇ ਜਿਹੜੇ ਉਮੀਦਵਾਰ ਹੈ ਉਹ ਕਹਿ ਰਹੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ, ਇੱਕ ਪਾਸੇ ਜਿਹੜੇ ਦੂਜੇ ਭਾਈਚਾਰੇ ਦੇ ਲੋਕ ਹੈ ਉਹ ਕਹਿੰਦੇ ਆਪਣੇ ਸਮਾਜ ਵਾਸਤੇ ਬਹੁਤ ਕੁਝ ਕੀਤਾ। ਫਿਰ ਆਪਾਂ ਇੱਕ ਪਾਸੇ ਉਵੇਂ ਵੀ ਦੇਖੀਏ ਨਾ ਵੀ ਕਿੰਨਾ ਨੁਕਸਾਨ ਵੀ ਦੂਜੇ ਭਾਈਚਾਰਿਆਂ ਦਾ ਕੀਤਾ
ਧਾਰਮਿਕ ਚੀਜ਼ਾਂ ਨੂੰ ਨਾ ਰਾਜਨੀਤਿਕ ਲੋਕ ਅਕਸਰ ਵਰਤ ਲੈਂਦੇ, ਜਿਵੇਂ ਬੀਬੀ ਵੜਿੰਗ ਦਾ ਬਿਆਨ ਆਇਆ ਸੀ ਪੰਜੇ ਨੂੰ ਲੈ ਕੇ, ਬਾਬੇ ਨਾਨਕ ਦੇ ਪੰਜੇ ਨੂੰ ਵੋਟ ਪਾਓ, ਤਾਂ ਅੱਜ ਮਾਫੀ ਵੀ ਮੰਗ ਗਿਆ ਵੜਿੰਗ।
ਜੀ। ਦੇਖੋ, ਬਾਬੇ ਨਾਨਕ ਨੇ ਤੇਰਾਂ ਤਕੜੀ ਨਾਲ ਤੋਲੀ ਸੀ, ਤੇਰਾਂ ਤੇਰਾਂ ਕੀਤੀ ਸੀ। ਆਪਾਂ ਹੁਣ ਉਹ ਤਕੜੀ ਨੂੰ ਤਾਂ ਲੋਕ ਅਕਾਲੀਆਂ ਨਾਲ ਵੀ ਜੋੜਦੇ ਆ, ਹੱਥ ਨੂੰ ਤਾਂ ਆਪਾਂ ਵੀ ਕਹਿੰਦੇ ਬਾਬਾ ਸਾਡੇ ਤੇ ਆਸ਼ੀਰਵਾਦ ਰੱਖੀ। ਉਹ ਤਾਂ ਲੋਕਾਂ ਦੀ ਥਿਊਰੀ ਹੈ ਇੱਕ, ਕਿਵੇਂ ਲੋਕਾਂ ਨੂੰ ਬਣਾ ਕੇ, ਧਾਰਮਿਕ ਲੋਕਾਂ ਨੂੰ ਜਿਹੜੇ ਫੁਸਲਾ ਕੇ, ਰੱਬ ਦਾ ਨਾਂ ਦੇ ਕੇ, ਰਾਮ ਦਾ ਨਾਮ ਦੇ ਕੇ, ਸ਼ਾਮ ਦਾ ਨਾਮ ਦੇ ਕੇ ਲੋਕਾਂ ਕੋਲੋਂ ਵੋਟ ਲੈਣੀ ਹੈ। ਲੋਕਾਂ ਨੇ ਆਹੀ ਥਿਊਰੀ ਬਣਾਈ ਹੋਈ ਹੈ, ਹੋਰ ਕੁਛ ਨਹੀਂ, ਇਹ ਗੇਮ ਹੈ।
ਕੁਛ ਇਹ ਨਹੀਂ ਲੱਗਦਾ, ਇਹ ਨਹੀਂ ਲੱਗਦਾ ਵੀ ਬਿਆਨ ਇਦਾਂ ਦੇ ਧਾਰਮਿਕ ਦੇ ਕੇ ਮੀਡੀਆ 'ਚ ਚਰਚਾਵਾਂ 'ਚ ਬਣ ਜਾਂਦੇ ਲੀਡਰ?
ਚਰਚਾ 'ਚ ਹਾਈਲਾਈਟ ਹੋਣ ਦਾ ਉਹਨਾਂ ਦਾ ਤਰੀਕਾ, ਇਹਨਾਂ ਨੇ ਪ੍ਰੋਟੋਕੋਲ ਲੱਭਿਆ, ਹਾਈਲਾਈਟ ਹੋਣ ਦੇ ਇੱਕ ਸਿਸਟਮ ਲੱਭਿਆ ਇਹਨਾਂ ਨੇ ਵੀ ਅਸੀਂ ਕੋਈ ਭੜਕਾਊ ਬਿਆਨ ਦੇਵਾਂਗੇ। ਧਾਰਮਿਕ ਰਾਜਨੀਤੀ 'ਚ ਕੀਤਾ ਕੀ ਹੈ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਕੀਤਾ ਕੀ ਹੈ? ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਆਪਸ ਦੇ ਵਿੱਚ ਭਾਈਚਾਰੇ ਦੇ ਵਿੱਚ ਠੇਸ ਪਹੁੰਚਾਈ ਹੈ। ਉਸ ਤੋਂ ਬਾਅਦ ਕੀ ਹੋਇਆ? ਅਸੀਂ ਮਾਫੀ ਮੰਗਦੇ ਹਾਂ ਜੀ, ਅਸੀਂ ਮਾਫੀ ਮੰਗਦੇ ਹਾਂ ਜੀ, ਕਦੇ ਗੁਰਦੁਆਰਾ ਸਾਹਿਬ 'ਚ ਜਾ ਕੇ, ਕਦੇ ਮੰਦਿਰ ਸਾਹਿਬ
ਇੱਕ ਇੱਕ ਬੀਜੇਪੀ ਲੀਡਰਾਂ ਦਾ ਅਕਸਰ ਵਿਰੋਧ ਹੁੰਦਾ, ਹੰਸ ਰਾਏ ਹੰਸ ਦਾ ਤਾਂ ਖਾਸ ਤੌਰ ਤੇ ਵੱਧ ਵਿਰੋਧ ਹੁੰਦਾ।
ਜੀ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਅਮਿਤ ਸ਼ਾਹ ਤੇ ਮੋਦੀ ਵੀ ਜਿਹੜੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਉਣਗੇ, ਤਾਂ ਉਦੋਂ ਮਾਹੌਲ ਕੀ ਹੋਊਗਾ?
ਉਦੋਂ ਦਾ ਮਾਹੌਲ ਤੁਸੀਂ ਪਿੱਛੇ ਹੀ ਦੇਖ ਲਿਆ ਹੋਣਾ। ਇੱਕ ਵਾਰੀ ਪਿੱਛੇ ਜੇ ਮੋਦੀ ਸਾਹਿਬ ਆਏ ਸੀ ਤਾਂ ਬਠਿੰਡਾ ਦੇ ਐਸਐਸਪੀ ਸੰਘੇ ਨੂੰ ਪਿੱਛੇ ਹੁਣ ਦੁਬਾਰਾ ਜਦੋਂ ਇਨਕੁਆਇਰੀਆਂ ਖੁੱਲ ਗਈਆਂ ਤਾਂ ਉਦੋਂ ਸਸਪੈਂਡ ਕਰਤਾ।
ਹੂੰ
ਤਾਂ ਅਫਸਰਾਂ ਦਾ ਕੀ ਕਸੂਰ ਹੈ? ਪੰਦਰਾਂ ਮਿੰਟ ਪ੍ਰੋਟੋਕੋਲ ਤਾਂ ਮੋਦੀ ਦਾ ਲੇਟ ਸੀ, ਮੋਦੀ ਮੋਦੀ ਜੀ ਕਿੰਨਾ ਟਾਈਮ ਲੇਟ ਆਏ ਸੀ, ਤਾਂ ਉਹ ਰੁਕੇ ਤਾਂ ਆਪਦੀ ਉੱਥੇ ਜੋ ਗਾਂਹ ਰੋਡ ਇੱਕੋ ਦਮ ਕਿਸਾਨ ਅੱਗੇ ਆ ਗਏ, ਤਾਂ ਪੁਲਿਸ ਦਾ ਕੋਈ ਕਸੂਰ ਨਹੀਂ, ਪੁਲਿਸ ਨੂੰ ਇੰਟੈਲੀਜੈਂਸੀ ਨੇ ਦੱਸਤਾ ਸੀਗਾ, ਪਰ ਮੁਲਾਜ਼ਮਾਂ ਨੂੰ ਕਿਉਂ ਸਸਪੈਂਡ ਕਰਦੇ ਹੋ?
ਹੂੰ
ਮੁਲਾਜ਼ਮਾਂ ਦਾ ਕਸੂਰ ਨਹੀਂ, ਮੁਲਾਜ਼ਮਾਂ ਦਾ ਕੰਮ ਹੁੰਦਾ ਸਿਸਟਮ ਨੂੰ ਦੇਖਣਾ, ਪ੍ਰਸ਼ਾਸਨਿਕ ਬਣਾਈ ਰੱਖਣਾ, ਮਾਹੌਲ ਬਣਾਈ ਰੱਖਣਾ। ਉਹ ਤਾਂ ਤੁਹਾਡੀ ਸੁਰੱਖਿਆ ਦੇ ਵਿੱਚ ਸੀਗੇ, ਪਰ ਪ੍ਰੋਟੋਕੋਲ ਰੁਕਿਆ ਤਾਂ ਇੱਕੋ ਦਮ। ਜੇ ਹੁਣ ਜਨਤਾ ਕਿਸੇ ਖੁੰਡ ਚੋਂ ਨਿਕਲ ਕੇ ਲੁੱਕ ਕੇ ਬੈਠੀ ਹੈ, ਤਾਂ ਕਿਸੇ ਹਿਸਾਬ ਤੋਂ ਇੱਕੋ ਦਮ ਨਿਕਲ ਕੇ ਗਾਂਹ ਆ ਗਈ, ਤਾਂ ਉਸ ਦੇ ਵਿੱਚ ਮੁਲਾਜ਼ਮਾਂ ਦਾ ਕਸੂਰ ਤਾਂ ਨਹੀਂ। ਤੁਸੀਂ ਮੁਲਾਜ਼ਮਾਂ ਨੂੰ ਕਾਹਤੋਂ ਟੰਗਦੇ ਹੋ? ਇਹ ਤਾਂ ਸਰਕਾਰਾਂ ਨੇ ਨਿਯੋਤ ਬਣਾਈ ਹੋਈ ਹੈ ਮੁਲਾਜ਼ਮਾਂ ਨੂੰ ਤੰਗ ਕਰਨ ਦੀ। ਅੱਜ ਤੁਸੀਂ ਐਂ ਦੇਖ ਲਓ, ਅੱਜ ਦੀ ਪੰਜਾਬ ਸਰਕਾਰ ਤੋਂ ਕਿੰਨੇ ਲੋਕ ਦੁਖੀ ਨੇ, ਬੇਰੋਜ਼ਗਾਰ ਨੇ। ਇਹ ਕਹਿੰਦੇ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਨੌਕਰੀਆਂ ਦਿੱਤੀਆਂ ਹੋਣਗੀਆਂ, ਜਿਹੜੇ ਬੇਰੋਜ਼ਗਾਰ ਨੇ, ਜਿਹਨਾਂ ਨੇ ਪੇਪਰ ਦਿੱਤੇ, ਉਹ ਕਿੱਥੇ ਜਾਣਗੇ? ਆ ਜਗ੍ਹਾ ਜਗ੍ਹਾ ਤੇ ਧਰਨੇ ਮੁਜ਼ਾਹਰੇ ਹੁੰਦੇ ਆ, ਲੋਕ ਸਵਾਲ ਪੁੱਛਣ ਵਾਸਤੇ ਉਮੀਦਵਾਰਾਂ ਤੋਂ ਖੜਦੇ ਆ, ਇਹ ਗੱਲ ਨਹੀਂ ਕਰਦੇ, ਇਹ ਕੋਲੋਂ ਦੀ ਗੱਡੀਆਂ ਲੈ ਕੇ ਪਾਉਣ।
ਉਮੀਦਵਾਰਾਂ ਤੋਂ ਸਵਾਲ ਪੁੱਛਣਾ ਤਾਂ ਬਣਦਾ ਨਾ, ਕਿਉਂਕਿ ਉਮੀਦਵਾਰ ਦਾ ਇਹ ਨਹੀਂ ਪਤਾ ਵੀ ਸਵੇਰ ਕਿਹੜੀ ਪਾਰਟੀ ਦੇ ਵਿੱਚ ਖਾਣਾ ਖਾਂਦਾ, ਦੁਪਹਿਰ ਦੀ ਚਾਹ ਕਿਹੜੀ ਪਾਰਟੀ 'ਚ ਪੀਂਦਾ ਤੇ ਸ਼ਾਮ ਦਾ ਜਿਹੜਾ ਖਾਣਾ ਉਹ ਕਿਹੜੀ ਪਾਰਟੀ 'ਚ ਖਾਂਦਾ।
ਉਹ ਲੱਖ ਲੱਖ ਪਾਰਟੀਆਂ ਦੀ ਇਹਨਾਂ ਨੇ ਨਿਯੋਤ ਬਣਾਈ ਹੋਈ ਹੈ। ਇਹਨਾਂ ਨੇ ਕੋਈ ਨਹੀਂ, ਸ਼ਾਮ ਨੂੰ ਸਾਰਾ ਰਲਿਆ ਮਿਲਿਆ, ਇੱਕ ਕਹਿੰਦੇ ਆ ਨਾ ਉਹ ਇੱਕ ਰਾਜਸਥਾਨ ਚ ਕਹਿੰਦੇ ਵੀ ਸਾਰਾ ਕੜੀ ਚਾਵਲ ਸਾਰਾ ਵਿੱਚ ਮਿੱਠਾ ਘੋਲ ਕੇ ਤੇ ਉਹ ਸਵਾਦ ਲੱਗਦਾ ਜੇ ਹੱਥ ਨਾਲ ਖਾਈਏ।
ਹੂੰ ਨਹੀਂ, ਹੁਣ ਮੇਰੇ ਖਿਆਲ 'ਚ ਲੋਕਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਹੈ। ਲੋਕ ਵੀ ਉਹਨਾਂ ਕੀ ਹਰੇਕ ਮਗਰ ਦੇਖ ਲਓ ਓਨਾ ਹੀ ਇਕੱਠ ਹੁੰਦਾ, ਉਹੀ ਲੋਕ ਉਧਰ ਜਾ ਕੇ ਖੜ ਜਾਂਦੇ।
ਹਾਂ, ਲੋਕ ਲੋਕ ਮਤਲਬੀ ਨੇ। ਲੋਕਾਂ ਨੂੰ ਜਦੋਂ ਕਹਿੰਦੇ ਸਾਡੇ ਜਿੱਥੇ ਕੰਮ ਹੋਊਗਾ, ਰਾਮ ਰਾਮ ਸਭ ਕੀ, ਜਿਸਕੀ ਖਾਊ ਬਾਜਰੀ ਉਸਕੀ ਵਰੂ ਹਾਜ਼ਰੀ।
ਹੂੰ
ਅਗਲਾ ਕਹਿੰਦਾ ਜਿਹੜਾ ਮੇਰਾ ਕੰਮ ਕਰੂਗਾ ਮੈਂ ਤਾਂ ਉਹਦੇ ਨਾਲ ਹੈ।
ਹੂੰ
ਜੇ ਤੁਸੀਂ ਮੇਰੇ ਅੱਜ ਗਿੱਦੜਬਾਹਾ ਦੀ ਗੱਲ ਕਰ ਲਓ ਤਾਂ ਪ੍ਰਿਤਪਾਲ ਸ਼ਰਮਾ ਹਲਕਾ ਇੰਚਾਰਜ ਨੇ। ਜੇ ਪ੍ਰਿਤਪਾਲ ਨੇ ਮੇਰਾ ਕੰਮ ਕਰਤਾ ਤਾਂ ਹਾਂਜੀ ਸਰ, ਕਿਵੇਂ ਹੋ ਸਰਦਾਰ ਜੀ, ਠੀਕ ਹੋ? ਜੇ ਮੇਰਾ ਕੰਮ ਨਾ ਕੀਤਾ, ਮੈਂ ਚਾਰ ਜਣਿਆਂ ਨੂੰ ਜਾ ਕੇ ਕਹਿਣਾ ਸਾਹਿਬ ਇਹਨੇ ਮੇਰਾ ਕੰਮ ਨਹੀਂ ਕੀਤਾ। ਤਾਂ ਗੱਲ ਇਹ ਹੈ ਕਿ ਲੋਕ ਸਾਰੀ ਨਿਯਤ ਸਮਝੀ ਬੈਠੇ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਬੀਜੇਪੀ ਵਾਲੇ ਨੇ, ਅਲੱਗ-ਅਲੱਗ ਪਾਰਟੀਆਂ ਦੇ। ਆਪਾਂ ਇੱਕ ਇੱਕ ਤੁਸੀਂ ਅੱਜ ਦੇਖੋ ਮੀਡੀਆ ਨੂੰ ਉਹਨਾਂ ਨੇ ਕੀ ਸਮਝਿਆ ਹੋਇਆ, ਮੀਡੀਆ ਨੂੰ ਇਹ ਕੁਝ ਨਹੀਂ ਸਮਝ ਰਹੇ। ਇਹ ਮੀਡੀਆ ਕਹਿ ਰਿਹਾ ਵੀ ਇਹ ਉਹੀ ਆ ਜਾਂਦੇ ਆ, ਠੀਕ ਹੈ।
ਹੂੰ ਹੂੰ
ਮੀਡੀਆ ਨੂੰ ਤਾਂ ਇਹ ਪਾਗਲ ਬਣਾਈ ਰਹੇ, ਦੱਸਦੇ ਕੁਛ ਹੈ, ਕਰਦੇ ਕੁਛ ਹੈ। ਮੀਡੀਆ ਨੂੰ ਕਹਿੰਦੇ ਮੀਡੀਆ ਵਿਕਾਊ ਹੈ, ਸਾਡੀ ਚੌਵੀ ਘੰਟੇ ਜੀ ਹਜ਼ੂਰੀ ਕਰੇ, ਤਾਂ ਉਸ ਤੋਂ ਬਾਅਦ ਜੇ ਮੀਡੀਆ ਕੋਈ ਖਿਲਾਫ ਚੱਲਦਾ, ਜੇ ਲੋਕਾਂ ਨੂੰ ਸੱਚ ਵਿਖਾਉਂਦਾ, ਤਾਂ ਉਹ ਮੀਡੀਆ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਤਾਂ ਫਿਰ ਉਹਨਾਂ ਦੇ ਪੀਐਸ ਧਮਕੀ ਦਿੰਦੇ ਨੇ, ਚਾਹੇ ਉਹ ਕੈਬਨਿਟ ਮੰਤਰੀ ਦੀ ਗੱਲ ਕਰ ਲਓ, ਚਾਹੇ ਉਹ ਜਿੰਨੀ ਮਰਜ਼ੀ, ਫਿਰ ਉਹਨਾਂ ਦੇ ਮੰਤਰੀ ਧਮਕੀਆਂ ਦਿੰਦੇ ਨੇ।
ਹੂੰ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਆ, ਅਕਸਰ ਸਵਾਲ ਵੀ ਤਾਂ ਫਿਰ ਉਸੇ ਨੂੰ ਹੋਣਗੇ ਨਾ, ਕਿਉਂਕਿ ਹੁਣ ਲੋਕ ਕਹਿੰਦੇ ਬੀਜੇਪੀ ਦਾ ਵਿਰੋਧ ਕਰਦੇ ਆ। ਆਮ ਜੇ ਆਪਾਂ ਗੱਲ ਕਰੀਏ, ਇੱਥੇ ਆਪਣੀ ਜਿਹੜੀ ਫਰੀਦਕੋਟ ਸੀਟ ਆ ਉਹ ਰਿਜ਼ਰਵ ਸੀਟ ਆ, ਐਸੀ ਭਾਈਚਾਰੇ ਦੇ ਲੋਕ ਉੱਥੇ ਕੈਂਡੀਡੇਟ ਖੜੇ ਆ, ਤਾਂ ਵਿਰੋਧ ਹੰਸ ਰਾਏ ਹੰਸ ਦਾ ਹੁੰਦਾ।
ਹੂੰ ਹੂੰ ਬਿਲਕੁਲ ਜੀ
ਉਹਨੂੰ ਕਈ ਲੋਕ ਇਸ ਤਰੀਕੇ ਨਾਲ ਜੋੜ ਲੈਂਦੇ ਕਿ ਸਾਡੇ ਐਸੀ ਭਾਈਚਾਰੇ ਤੁਸੀਂ ਵਿਰੋਧ ਕਰਦੇ ਹੋ, ਤਾਂ ਦੂਜੇ ਜਿਹੜੇ ਕੈਂਡੀਡੇਟ ਉਹ ਵੀ ਤਾਂ ਐਸੀ ਭਾਈਚਾਰੇ ਦੇ ਆ ਨਾ, ਉਹਨੂੰ ਵਿਰੋਧ ਤਾਂ ਹੋਣਾ ਹੀ ਹੈ, ਕਿਉਂਕਿ ਕਿਸਾਨ ਕਹਿੰਦੇ ਆ ਕਿ ਸਾਨੂੰ ਬਾਰਡਰਾਂ ਤੇ ਰੋਕਿਆ ਗਿਆ, ਅਸੀਂ ਇਹਨੂੰ ਸਵਾਲ ਕਰਾਂਗੇ, ਤੇ ਸਵਾਲ ਕਰਮਜੀਤ ਅਨਮੋਲ ਨੂੰ ਵੀ ਹੋ ਰਿਹਾ ਕਿਉਂਕਿ ਮੌਜੂਦਾ ਸਰਕਾਰ 'ਚ ਹੈ।
ਜੀ। ਦੇਖੋ, ਮੌਜੂਦਾ ਸਰਕਾਰ ਦੇ ਚੇਅਰਮੈਨ ਜਿਨ੍ਹਾਂ ਨੇ ਕੰਮ ਨਹੀਂ ਕੀਤੇ, ਮੌਜੂਦਾ ਸਰਕਾਰ ਜਿਹੜੇ ਹਲਕਾ ਇੰਚਾਰਜ ਜਿਨ੍ਹਾਂ ਨੇ ਕੰਮ ਨਹੀਂ ਕੀਤੇ, ਜਿਨ੍ਹਾਂ ਨੇ ਲੋਕਾਂ ਕੋਲੋਂ ਇਹ ਕਹਿੰਦੇ ਆ ਇਮਾਨਦਾਰ ਸਰਕਾਰ ਹੈ, ਉਹਨਾਂ ਨੇ ਰਿਸ਼ਵਤਾਂ ਲਿੱਤੀਆਂ, ਕਈ ਜਣਾਂ ਦੇ ਮੰਤਰੀਆਂ ਦੀਆਂ ਰਿਕਾਰਡਿੰਗਾਂ ਵੀ ਵਾਇਰਲ ਹੋਈਆਂ।
ਹੂੰ ਹੂੰ
ਤਾਂ ਇਹ ਕਿੱਥੋਂ ਦੀ ਇਮਾਨਦਾਰ ਸਰਕਾਰ ਹੈ? ਇਮਾਨਦਾਰ ਹੁੰਦੀ ਤਾਂ ਲੋਕਾਂ ਦੀਆਂ ਕਿ ਸੱਥਾਂ ਦੇ ਵਿੱਚ ਬਹਿ ਕੇ ਸਾਡੀ ਸਰਕਾਰ ਚੱਲਿਆ ਕਰੂਗੀ। ਕਿਹੜੀ ਸੱਥ ਦੇ ਵਿੱਚ ਜਾ ਕੇ ਦੱਸੋ, ਇਹਨਾਂ ਨੇ ਕਦੇ ਦੇਖਿਆ ਕਦੇ ਮੁੱਖ ਮੰਤਰੀ ਸੱਥ 'ਚ ਬੈਠਾ?
ਕਿੱਥੇ ਬੈਠਾ ਹੈ ਦੱਸੋ?
ਹੂੰ
ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਹੈ, ਇਹਨਾਂ ਨੇ ਕੁਝ ਨਹੀਂ ਕਰਨਾ। ਇੱਕ ਪ੍ਰੋਟੋਕੋਲ ਬਣਾਇਆ ਵੀ ਲੋਕਾਂ ਨੂੰ ਉੱਲੂ ਬਣਾ ਲਓ, ਵੋਟਾਂ ਲੈ ਲਓ, ਫਿਰ ਜਾ ਕੇ ਕਹਿ ਦੋ ਜੀ ਅਸੀਂ ਤੁਹਾਡੇ ਵਾਸਤੇ ਆਹ ਕਰਤਾ, ਆਹ ਕਰਤਾ। ਪਰ ਕੀਤਾ ਕੀ ਹੈ? ਉਹ ਪੰਜਾਬ ਦੇ ਕਹਿੰਦੇ ਐਸ ਐਸ ਐਫ ਬਣਾਤੀ, ਪੰਜਾਬ ਪੁਲਿਸ ਸੀਗੀ ਪਹਿਲਾਂ, ਜੇ ਉਹਦੇ ਵਿੱਚ ਹੀ ਨੌਜਵਾਨਾਂ ਦੀਆਂ ਭਰਤੀਆਂ ਕਰਦੇ ਤਾਂ ਕ੍ਰਾਈਮ ਘਟਦਾ। ਚਲੋ ਮੰਨਿਆ ਚੰਗੀ ਚੰਗੀ ਸੜਕ ਸੁਰੱਖਿਆ ਫੋਰਸ ਵਧੀਆ ਬਣਾਈ ਹੈ, ਗੱਡੀਆਂ ਵਧੀਆ ਦਿੱਤੀਆਂ, ਪੰਜਾਬ ਵਾਸਤੇ ਮਾਣ ਦੀ ਗੱਲ ਹੈ। ਪਰ ਤੁਸੀਂ ਐਂ ਦੇਖੋ, ਇੰਨੀਆਂ ਮਹਿੰਗੀਆਂ ਗੱਡੀਆਂ ਵੀ ਦਿੱਤੀਆਂ, ਵਧੀਆ ਗੱਲ ਹੈ, ਚਲੋ ਜੀ ਪੰਜਾਬ ਦੀ ਤਰੱਕੀ ਹੋਈ ਹੈ।
ਹੂੰ
ਕਰਜ਼ਾ ਕਿੰਨਾ ਚੜਿਆ ਹੈ? ਪੱਚੀ ਸੌ ਕਰੋੜ ਦਾ ਕਰਜ਼ਾ ਇਹ ਤਾਂ ਪੰਜ ਸੱਤ ਦਿਨ ਪਹਿਲਾਂ ਹੀ ਲਿੱਤਾ ਹੈ।
ਹਾਂ,
ਤਾਂ ਪੰਜਾਬ ਵਾਸਤੇ ਕਿੱਥੇ ਦੀ ਗੱਲ ਹੈ?
ਇੱਕ ਇੱਕ ਹੋਰ ਦੇਖੀਏ ਆਪਾਂ, ਬਾਕੀ ਪਾਰਟੀਆਂ ਚਲੋ ਆਪ ਦਾ ਵਿਰੋਧ ਹੁੰਦਾ ਕਿਉਂਕਿ ਮੌਜੂਦਾ ਸਰਕਾਰ ਆ, ਭਾਜਪਾ ਦਾ ਵਿਰੋਧ ਲੋਕ ਕਿਸਾਨੀ ਮੁੱਦੇ ਕਰਕੇ ਕਰਦੇ ਆ।
ਹੂੰ ਬਿਲਕੁਲ।
ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ ਅੱਜ ਪੰਜਾਬ ਦੇ ਵਿੱਚ?
ਅਕਾਲੀ ਦਲ ਕਹਿ ਰਿਹਾ ਵੀ ਸਾਡੇ ਤਾਂ ਸੈਂਟਰ ਨਾਲ ਪੰਗਾ ਪੈ ਗਿਆ।
ਹੂੰ
ਅਕਾਲੀ ਦਲ ਕਹਿ ਰਿਹਾ ਸਾਡਾ ਸੈਂਟਰ ਨਾਲ ਪੰਗਾ ਪੈ ਗਿਆ। ਕਿੱਥੇ ਪੰਗਾ ਪੈ ਗਿਆ?
ਹੂੰ
ਕਿਉਂਕਿ ਪਹਿਲਾਂ ਕਿਤੇ ਕਹਿੰਦੇ ਸੀ ਵੀ ਭਾਜਪਾ ਤੇ ਅਕਾਲੀ ਦਲ ਇਕੱਠਾ ਚੁਣਾਵ ਲੜਨਗੇ।
ਹੂੰ
ਕਿਸਾਨ ਅੰਦੋਲਨ ਤੋਂ ਸ਼ੁਰੂ ਹੋ ਗਿਆ। ਪਹਿਲਾਂ ਵੀ ਇਹਨਾਂ ਨੂੰ ਕਿਸਾਨ ਅੰਦੋਲਨ ਦੇ ਰਾਹੀਂ ਬੀਬਾ ਜੀ ਨੂੰ ਅਸਤੀਫਾ ਦੇਣਾ ਪੈ ਗਿਆ ਸੀ ਕੇਂਦਰੀ ਮੰਤਰੀ ਸਾਹਿਬ।
ਜੇ ਸ਼ਾਇਦ ਕਿਸਾਨ ਅੰਦੋਲਨ ਟੂ ਨਾ ਸ਼ੁਰੂ ਹੁੰਦਾ ਤਾਂ ਹੋ ਸਕਦਾ ਗੱਠਜੋੜ ਹੋ ਜਾਂਦਾ।
ਗੱਠਜੋੜ ਕਿਉਂ ਹੁੰਦਾ ਜੀ? ਗੱਠਜੋੜ ਦੇ ਵਿੱਚ ਫਿਰ ਕਿਸਾਨਾਂ ਨੇ ਵਿਰੋਧ ਇਹਨਾਂ ਦਾ ਪਹਿਲਾਂ ਕੀਤਾ, ਫਿਰ ਫਿਰ ਕਰਨਾ ਪੈਂਦਾ।
ਹੂੰ
ਸੁਖਜੀ ਜਗਸੀਰ ਜੀ, ਲਗਾਤਾਰ ਫਰਕ ਇੱਥੇ ਹੈ। ਫਰਕ ਕੀ ਹੈ? ਅਕਾਲੀ ਦਲ ਸਟੈਂਡ ਹੋ ਰਿਹਾ ਹੈ, ਉਹ ਆਪਦੀ ਗਰਾਊਂਡ ਤੋਂ ਸਟੈਂਡ ਹੋਊਗਾ, ਕਿਉਂਕਿ ਜਿੰਨੀ ਕੁ ਮਿਹਨਤ ਕਰਨਾ ਚਾਹ ਰਹੇ ਹੈ ਉਨੀ ਕੁ ਮਿਹਨਤ ਕਰ ਵੀ ਰਹੇ ਹੈ।
ਹੂੰ
ਬਟ ਕਿਤੇ ਨਾ ਕਿਤੇ ਲੋਕ ਜਿਹੜੇ ਹੁਣ ਬਾਹਰਲੇ ਮੁੰਡੇ ਹੈ, ਮੈਂ ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿਣਾ, ਵੇਖਿਆ ਵੀ ਹੈ ਕਿ ਆਪਦੇ ਪਰਿਵਾਰਾਂ 'ਚ ਫੋਨ ਕਰਕੇ ਕਹਿ ਰਹੇ ਕਿ ਆਪਣੀ ਖੇਤਰੀ ਪਾਰਟੀ ਦਾ ਝੰਡਾ ਲਾ ਲਓ, ਕਹਿੰਦੇ ਦਿੱਲੀ ਵਾਲੇ ਹੈ।
ਹੂੰ ਹੂੰ
ਲੋਕਾਂ ਨੂੰ ਕਹਾਣੀ ਸਮਝ ਆਉਣ ਲੱਗ ਗਈ ਹੈ, ਕੌਣ ਆਪਦੇ ਹੈ ਕੌਣ ਬੇਗਾਨੇ। ਮੈਂ ਕਿਸੇ ਪਾਰਟੀ ਦੀ ਤਰਫਬਾਜ਼ੀ ਨਹੀਂ ਕਰ ਰਿਹਾ।
ਕਿਉਂਕਿ ਕਿਉਂਕਿ ਸੁਖਬੀਰ ਬਾਦਲ ਸੁਖਬੀਰ ਬਾਦਲ ਨੇ ਕੱਲ੍ਹ ਹੀ ਬਿਆਨ ਦਿੱਤਾ ਕਿ ਸਾਡਾ ਜਿਹੜਾ ਮੁਕਾਬਲਾ ਹੈਗਾ ਉਹ ਦਿੱਲੀ ਦੀਆਂ ਪਾਰਟੀਆਂ ਤੇ ਇੱਕ ਖੇਤਰੀ ਪਾਰਟੀ ਦਾ ਮੁਕਾਬਲਾ ਕਿਹਾ ਜਾਂਦਾ ਹੈ।
ਮੈਂ ਦੇਖੋ, ਇਹੀ ਕੰਮ ਹਰਿਆਣੇ ਦੇ ਵਿੱਚ ਵੀ ਹੈ, ਇਹੀ ਸੀਟ ਦਾ ਜਿਹੜਾ ਰੌਲਾ ਹੈ ਇਹ ਹਰਿਆਣੇ ਦੇ ਵਿੱਚ ਵੀ ਹੈ, ਕਿਉਂਕਿ ਚੌਟਾਲਾ ਪਰਿਵਾਰ ਦੇ ਦੋ ਗੁੱਟ ਹੋਣ ਕਰਕੇ ਕਾਂਗਰਸ ਤੇ ਬੀਜੇਪੀ ਆਪਸ ਦੇ ਵਿੱਚ ਹੈ।
ਹੂੰ
ਕਿਉਂਕਿ ਸਿਰਸਾ ਸੀਟ ਤੇ ਵੀ ਏਦਾਂ ਹੋਣਾ ਹੈ, ਕੋਈ ਤਰਫਾ ਬਾਜੀ ਹੈ ਜਿਹੜੀ ਬੀਜੇਪੀ ਦੇ ਵਿਰੋਧ ਕਾਰਨ।
ਹੂੰ
ਅੱਜ ਦੇਖੋ, ਹੁਣ ਤੁਸੀਂ ਥੋੜੀ ਦੇਰ ਪਹਿਲਾਂ ਅਪਡੇਟ ਦੇਖੀ ਹੋਣੀ ਹੈ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਸੰਤ ਗੁਰਮੀਤ ਰਾਮ ਰਹੀਮ ਨੂੰ ਉੱਨੀ ਦਿਨਾਂ ਦੀ ਪਰੋਲ ਮਿਲ ਗਈ।
ਹੂੰ ਹੂੰ ਪਰੋਲ ਮਿਲ ਗਈ।
ਤਾਂ ਇਹ ਚੁਣਾਵ ਹੈ, ਇਹ ਚੁਣਾਵ ਦੇ ਵਿੱਚ ਇਹ ਕਹਿੰਦੇ ਜਦੋਂ ਵੋਟਾਂ ਜਦੋਂ ਕਹਿੰਦੇ ਕੋਈ ਘੰਟੇ ਦੀ ਜੀ ਜੀ
ਪਹਿਲਾਂ ਉਹਨਾਂ ਨੂੰ ਪਰੋਲ ਪਹਿਲਾਂ ਉਹਨਾਂ ਨੂੰ ਪਰੋਲ ਮਿਲਦੀ ਰਹੀ, ਪਹਿਲਾਂ ਚਾਲੀ ਦਿਨਾਂ ਦੀ, ਕਿਤੇ ਤੀਹ ਦਿਨਾਂ ਦੀ। ਹੁਣ ਵੋਟਾਂ ਮੌਕੇ, ਚੋਣਾਂ ਮੌਕੇ ਪਰੋਲ ਦੇਣਾ ਕਿਵੇਂ ਦੇਖਦੇ ਹੋ?
ਤੁਸੀਂ ਇੱਕ ਗੱਲ ਦੇਖੋ, ਇਹ ਇਹਨਾਂ ਨੇ ਪ੍ਰੋਟੋਕੋਲ ਕੀ ਯੂਜ਼ ਕੀਤਾ ਵੀ ਹੁਣ ਆਪਾਂ ਹਾਰ ਰਹੇ ਹਾਂ। ਹਰਿਆਣੇ ਦੇ ਵਿੱਚ ਕਿੰਨੀਆਂ ਸੀਟਾਂ?
ਦਸ।
ਦਸ। ਤਾਂ ਦਸ ਦੇ ਲੋਕ ਸਭਾ ਦਸ ਹੋ ਗਈਆਂ, ਇੱਧਰ ਦੀਆਂ ਤੇਰਾਂ ਹੋ ਗਈਆਂ।
ਹੂੰ
ਸਭ ਤੋਂ ਜ਼ਿਆਦਾ ਸੰਗਤ ਕਿੱਥੇ ਹੈ ਇਹਨਾਂ ਦੀ, ਡੇਰਾ ਸੱਚਾ ਸੌਦਾ ਦੀ? ਉਹ ਪੰਜਾਬ ਤੇ ਹਰਿਆਣੇ ਦੀ ਹੈ। ਤਾਂ ਇਹਨਾਂ ਨੂੰ ਕੀ ਹੈ, ਕਿੰਨੀ ਵੋਟ ਨਿਕਲਦੀ ਹੈ ਤੋਂ ਵੀ ਸੀਟਾਂ ਕਿਵੇਂ ਕੱਢਣੀ ਹੈ।
ਤੇਰਾਂ ਤੇਈ ਸੀਟਾਂ ਦੇ ਉੱਤੇ ਲੋਕ ਸਭਾ ਹੈ ਤੇ ਤੇਈ ਦੇ ਵਿੱਚੋਂ ਸਭ ਤੋਂ ਪੰਜਾਬ ਪੰਜਾਬ ਤੇ ਹਰਿਆਣਾ ਦਾ ਚੁਣਾਵ ਅਲੱਗ ਕਿਉਂ ਆਇਆ, ਸਭ ਤੋਂ ਐਂਡ ਤੇ ਕਿਉਂ ਆਇਆ?
ਹੂੰ
ਇਸ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਇਹ ਸਭ ਬਹੁਤ ਵੱਡੀ ਰਾਜਨੀਤੀ ਹੈ। ਇਹ ਰਾਜਨੀਤੀ ਦਾ ਪ੍ਰੋਟੋਕੋਲ ਦਾ ਸ਼ਿਕਾਰ ਇਹ ਲੋਕ ਹੋ ਰਹੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ।
ਅੱਜ ਦੀ ਇਹ ਜਦੋਂ ਸਾਡੀ ਬ੍ਰੋਡਕਾਸਟ ਹੈ, ਇਹ King Punjabi ਅਤੇ ਤੁਹਾਡੇ ਆਪਸ ਦੀ ਸਾਡੇ ਭਾਈਚਾਰਾ ਜਿਹੜਾ ਕਾਇਮ ਰਹਿੰਦਾ, ਭਾਈ ਜੋ ਪੱਤਰਕਾਰਾਂ ਦਾ ਭਾਈਚਾਰਾ ਹੁੰਦਾ, ਤੇ ਇਹ ਪੰਜਾਬ ਹਰਿਆਣਾ ਲਾਈਵ ਵੱਲੋਂ ਸੀ। ਤਾਂ ਬਣੇ ਰਹੋ, ਧੰਨਵਾਦ।